ਹੈਲੋ, ਸਤਿ ਸ਼੍ਰੀ ਅਕਾਲ ਭੈਣੋ। ਅੱਜ ਮੈਂ ਤੁਹਾਨੂੰ ਸਾਢੇ ਇੱਕੀ ਛਾਤੀ ਫਿਟਿੰਗ, ਜਿਵੇਂ ਕਿ ਬ੍ਰੈਸਟ ਸਾਈਜ਼ ਸਾਢੇ ਇੱਕੀ, ਕਮਰ ਉੱਨੀ ਅਤੇ ਹਿੱਪ ਬਾਈ ਦਾ ਨਾਪ ਤੁਹਾਨੂੰ ਕਟਿੰਗ 'ਚ ਦੱਸਦੇ ਹਾਂ। ਜਿਹਦਾ ਗਲਾ ਪਿਛਲਾ ਸੱਤ ਹੋਊਗਾ, ਸੱਤ ਤੋਂ ਸਾਢੇ ਸੱਤ, ਮੂਹਰਲਾ ਵੀ ਸੱਤ ਇੰਚ ਹੋਊਗਾ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਟ੍ਰਿਕ ਦੱਸੂੰਗੀ ਇੱਕ ਨਵੀਂ, ਉਹ ਮੈਨੂੰ ਲੱਗਦਾ ਸ਼ਾਇਦ ਹੀ ਕਿਸੇ ਨੇ ਦੱਸੀ ਹੋਵੇ। ਆ ਜਾਓ, ਪਹਿਲਾਂ ਆਪਾਂ ਲਵਾਂਗੇ ਤੀਰਾ। ਤੀਰਾ ਆਪਾਂ ਲਵਾਂਗੇ ਛੇ। ਮੋਢਾ ਲਵਾਂਗੇ ਆਪਾਂ ਸੱਤ। ਹੁਣ ਆਪਾਂ ਲਵਾਂਗੇ ਬ੍ਰੈਸਟ ਸਾਈਜ਼ ਪੌਣੇ ਗਿਆਰਾਂ। ਹੁਣ ਜਿੰਨਾ ਭੈਣਾਂ ਨੂੰ ਤਾਂ ਕਾਟ ਆਉਂਦੀ ਆ, ਉਹ ਤਾਂ ਇੱਦਾਂ ਹੀ ਕਾਟ ਪਾ ਲੈਂਦੀਆਂ, ਪਰ ਜਿਹੜੀਆਂ ਨਵੀਆਂ ਬੱਚੀਆਂ ਸਿੱਖਣ ਵਾਲੀਆਂ, ਮੈਂ ਉਹਨਾਂ ਲਈ ਵੀਡੀਓ ਪਾਉਂਦੀ ਆ। ਆਵੇ ਇਸ ਕਰਕੇ ਅਸੀਂ ਸਕੇਲ ਵੀ ਕੱਲ੍ਹ ਨਵਾਂ ਲਿਆਂਦਾ। ਉੱਪਰੋਂ ਜੋ ਹੁੰਦਾ ਏ ਪੂਰਾ ਮੋਢੇ ਦੇ ਤੀਰਾ ਰੱਖਿਆ ਆਪਾਂ ਛੇ, ਇੱਕ ਉੱਥੋਂ ਆਪਾਂ ਰੱਖ ਲੈਣਾ ਏ ਤਿੱਖੀ ਚੁੰਝ ਅਤੇ ਇੱਧਰੋਂ ਗੋਲਾਈ, ਇਹਨੂੰ ਕਾਟ ਆਪਾਂ ਪਾ ਦੇਵਾਂਗੇ ਇਸ ਤਰ੍ਹਾਂ। ਅਤੇ ਉਦੋਂ ਬਾਅਦ ਵਿੱਚ ਮੂਹਰੋਂ ਵੀ ਆਪਾਂ ਇਸ ਤਰ੍ਹਾਂ ਰੱਖ ਲੈਣਾ। ਜਿਹੜਾ ਉਹ ਵਿੱਚ ਗੋਲ ਗੋਲ ਮਤਲਬ ਕਟਿੰਗ ਜਿਹੀ ਕੀਤੀ ਵੀ ਆ ਸਕੇਲ ਦੀ, ਉਹਨੂੰ ਆਪਾਂ ਗੁੱਠ ਦੇ ਸਾਹਮਣੇ ਰੱਖ ਕੇ ਆਪਾਂ ਉਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ। ਆ ਦੇਖੋ, ਹੁਣ ਆਪਾਂ ਕਟਿੰਗ ਕਰ ਦੇਵਾਂਗੇ ਇਹਨੂੰ। ਹੁਣ ਆਪਾਂ ਮੂਹਰਲੇ ਪੱਲੇ ਦੇ ਦੋ ਪੀਸ ਚੱਕਾਂਗੇ, ਲਾਈਨਿੰਗ ਵਾਲਾ ਇਹ ਵੀ ਸੂਟ। ਅੱਧਾ ਪੌਣਾ ਇੰਚ ਆਪਾਂ ਮੂਹਰਲਾ ਪੱਲਾ ਨੀਚੇ ਨੂੰ ਆਪਾਂ ਕਟਿੰਗ ਕਰ ਦੇਣਾ ਹੁੰਦਾ, ਯਾਨੀ ਕਿ ਛੋਟਾ ਕਰ ਦੇਣਾ ਹੁੰਦਾ ਏ।
ਉਸ ਤੋਂ ਬਾਅਦ ਆਪਾਂ ਇਹ ਸਾਢੇ ਇੱਕੀ ਬ੍ਰੈਸਟ ਸਾਈਜ਼ ਦੇ ਆਪਾਂ ਪਲੇਟ ਲਵਾਂਗੇ ਬਾਰਾਂ ਇੰਚ ਤੇ। ਮੂਹਰਲਾ ਪੱਲਾ ਜਿੱਥੋਂ ਕਟਿੰਗ ਕੀਤਾ ਉੱਥੋਂ ਲੈ ਕੇ ਇੰਚੀ ਟੇਪ ਆਪਾਂ ਇੱਥੋਂ ਤੱਕ ਬਾਰਾਂ ਇੰਚ ਤੇ ਨਿਸ਼ਾਨ ਲਾ ਲੈਣਾ ਹੈ। ਸਾਢੇ ਤਿੰਨ ਇੰਚ ਤੇ ਸੱਤ ਇੰਚ ਲੰਬਾ ਲਵਾਂਗੇ। ਸਾਢੇ ਤਿੰਨ ਦਾ ਹੀ ਆਪਾਂ ਇੱਥੇ ਨਿਸ਼ਾਨ ਲਾ ਲਵਾਂਗੇ। ਉਸ ਤੋਂ ਬਾਅਦ ਆਪਾਂ ਢਾਈ ਇੰਚ ਯਾਨੀ ਕਿ ਇੱਕ ਹੋਰ ਨਿਸ਼ਾਨ ਲਾ ਕੇ ਫਿਰ ਪਲੇਟ ਦੇ ਅੱਧ ਤੋਂ ਆਪਾਂ ਲੈ ਲੈਣਾ ਹੈਗਾ ਸਾਢੇ ਤਿੰਨ ਇੰਚ। ਪਲੇਟ ਦੇ ਅੱਧ ਤੋਂ ਆਪਾਂ ਐਵੇਂ ਨਿਸ਼ਾਨ ਲਾ ਕੇ ਉਹ ਪੈਨ ਨਾਲ ਕਰਕੇ ਨਾ ਥੋੜ੍ਹਾ ਲਾਈਟ ਚੱਲਦਾ ਏ। ਫਿਰ ਆਪਾਂ ਉਹ ਜਿਹੜਾ ਅੱਧ ਦਾ ਨਿਸ਼ਾਨ ਲਾਇਆ ਏ, ਜਿਹੜਾ ਉਹ ਪਲੇਟ ਦੇ ਸਾਹਮਣੇ ਆਪਾਂ ਢਾਈ ਇੰਚ ਛੱਡਿਆ ਸੀਗਾ ਅਤੇ ਆਹ ਲਿਆ ਸੀਗਾ ਆਪਾਂ ਪਲੇਟ ਦਾ ਅੱਧ ਸਾਢੇ ਤਿੰਨ ਇੰਚ, ਅਤੇ ਆਪਾਂ ਉਹਨੂੰ ਐਵੇਂ ਟੇਢਾ ਨਿਸ਼ਾਨ ਕੱਢ ਦੇਣਾ ਹੈ। ਉਸ ਤੋਂ ਬਾਅਦ ਆਪਾਂ ਲਵਾਂਗੇ ਜਿਹੜਾ ਗਲੇ ਦੇ ਸਾਹਮਣੇ ਪਲੇਟ ਹੁੰਦਾ, ਜਿਹੜਾ ਉਹ ਗੁੱਠ ਬਣੀ ਹੁੰਦੀ ਨਾ ਮੂਹਰਲੀ ਕਾਟ ਦਾ ਕੋਰਨਰ, ਉੱਥੇ ਇੰਚੀ ਟੇਪ ਰੱਖ ਕੇ ਇੱਧਰੋਂ ਢਾਈ ਇੰਚ ਛੱਡ ਲੈਣਾ। ਇਹਨੂੰ ਆਪਾਂ ਐਵੇਂ ਨਿਸ਼ਾਨ ਲਾ ਦੇਣਾ। ਜਿੱਥੋਂ ਆਪਾਂ ਪਲੇਟ ਦਾ ਅੱਧ ਲਿਆ ਸੀਗਾ ਉੱਥੋਂ ਹੀ ਆਪਾਂ ਕਮਰ ਲੈ ਲੈਣੀ ਆ। ਕਮਰ ਇਹਨਾਂ ਦੀ ਹੈਗੀ ਆ ਉੱਨੀ ਤੇ ਆਪਾਂ ਲਾਵਾਂਗੇ ਵੀਹ ਤੇ ਨਿਸ਼ਾਨ ਦਸ ਤੇ। ਹੁਣ ਆਪਾਂ ਛਾਤੀ ਫਿਟਿੰਗ ਨੂੰ ਕਮਰ ਨਾਲ ਮਿਲਾ ਦੇਣਾ ਹੈ। ਉਸ ਤੋਂ ਬਾਅਦ ਉੱਥੋਂ ਹੀ ਆਪਾਂ ਉੱਪਰੋਂ ਮੋਢੇ ਦੀ ਕਾਟ ਤੋਂ ਇੱਥੋਂ ਤੱਕ ਆਪਾਂ ਚਾਕਾ ਦਾ ਨਿਸ਼ਾਨ ਲਾ ਦੇਣਾ। ਇਹਨਾਂ ਦੇ ਚਾਕ ਹੈਗੇ ਸੋਲਾਂ ਇੰਚ ਤੇ, ਤੇ ਇਹ ਸੋਲਾਂ ਦੇ ਸਾਹਮਣੇ ਆਪਾਂ ਹਿੱਪ ਲੈ ਲੈਣੀ ਆ। ਹਿੱਪ ਇਹਨਾਂ ਦੀ ਹੈਗੀ ਆ ਬਾਈ ਇੰਚ, ਆਪਾਂ ਗਿਆਰਾਂ ਤੇ ਨਿਸ਼ਾਨ ਲਾਵਾਂਗੇ। ਹੁਣ ਕਮਰ ਦੇ ਨਿਸ਼ਾਨ ਤੋਂ ਆਪਾਂ ਹਿੱਪ ਨੂੰ ਐਵੇਂ ਜੋੜ ਦੇਵਾਂਗੇ, ਇਸ ਲਾਈਨ ਨੂੰ ਆਪਾਂ ਐਂ ਜੁਆਇੰਟ ਕਰ ਦੇਵਾਂਗੇ। ਤੇ ਬਸ ਆਹ ਆਪਣੀ ਕਾਟ ਦੇ ਨਿਸ਼ਾਨ ਹੋ ਗਏ। ਜਿਹੜੀ ਮੈਂ ਨਵੀਂ ਟ੍ਰਿਕ ਦੀ ਗੱਲ ਕੀਤੀ ਉਹ ਮੈਂ ਤੁਹਾਨੂੰ ਹੁਣ ਸਮਝਾਉਂਦੀ ਆ ਕਿ ਆਪਾਂ ਇੱਥੋਂ ਤੱਕ ਤਾਂ ਲਾਈਨਿੰਗ ਲਈ ਆ ਬਰਾਬਰ, ਠੀਕ ਆ। ਆਪਾਂ ਇਹਨੂੰ ਲਾਉਣੀ ਆ ਪਾਈਪਿੰਗ। ਜਦੋਂ ਪਾਈਪਿੰਗ ਲਾਉਣੀ ਹੋਵੇ ਨਾ ਤੇ ਆਪਾਂ ਇੱਥੋਂ ਅੱਧਾ ਪੌਣਾ ਇੰਚ ਢਿੱਲੀ ਲਾਈਨਿੰਗ, ਜਿੱਦਾਂ ਆਹ ਹਿੱਪ ਹੋ ਗਈ ਆ, ਹਿੱਪ ਤੋਂ ਜਿੱਥੋਂ ਤੱਕ ਆਪਾਂ ਲਾਈਨਿੰਗ ਢਿੱਲੀ ਰੱਖਣੀ ਆ ਉਹ ਆਪਾਂ ਆਵੇ ਇੰਨੀ ਆਪਾਂ ਵੱਧ ਰੱਖ ਲੈਣੀ ਹੁੰਦੀ ਸੂਟ ਨਾਲੋਂ। ਠੀਕ ਆ ਜੀ, ਇਹ ਮੈਂ ਤੁਹਾਨੂੰ ਸਿਲਾਈ ਕਰਨ ਲੱਗੀ ਦੱਸੂਗੀ ਵੀ ਇਹ ਮੈਂ ਕਾਹ ਤੋਂ ਵੱਧ ਰਖਾਈ ਆ। ਬਸ ਅੱਜ ਆਪਣੀ ਇਹ ਕਾਟ ਆ ਤੇ ਅੱਗੇ ਮੈਂ ਸਿਲਾਈ ਦੇ ਵਿੱਚ ਤੁਹਾਨੂੰ ਸਮਝਾਉਂਗੀ ਵੀ ਆਪਾਂ ਅੱਗੇ ਕੀ ਕਰਨਾ ਹੈ ਸੂਟ ਦੇ ਵਿੱਚ ਕੁਛ ਨਵਾਂ।